ਹਾਂਜੀ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਵੀਡੀਓ ਹੋਣ ਵਾਲੀ ਹੈ ਜੀ, ਇਹ ਹੋਣ ਵਾਲੀ ਆ ਜਿਹੜੇ ਗੱਡੀਆਂ ਨੂੰ ਪਿਆਰ ਕਰਨ ਵਾਲੇ ਆ, ਗੱਡੀਆਂ ਨੂੰ ਮੋਡੀਫਿਕੇਸ਼ਨ ਕਰਦੇ ਆ, ਜਿਹੜੇ ਚੌੜੇ ਟਾਇਰ Alloye ਵਗੈਰਾ ਪਾਉਣ ਦੇ ਸ਼ੌਕੀਨ, ਉਹਨਾਂ ਲਈ ਵੀਡੀਓ ਮਤਲਬ ਉਹਨਾਂ ਲਈ ਵੀਡੀਓ ਬਣਾਉਣ ਜਾ ਰਹੇ ਆ। ਤੇ ਆਪਾਂ ਚੱਲੇ ਆ ਜੀ ਬੰਗੇ। ਹੁਣ ਤੁਸੀਂ ਅੰਦਾਜ਼ਾ ਤਾਂ ਚਲੋ ਤੁਹਾਨੂੰ ਪਤਾ ਲੱਗ ਹੀ ਜਾਣਾ ਵੀਡੀਓ ਦੇ ਵਿੱਚ ਉਹ ਜਿਹੜਾ ਟਾਈਟਲ ਲੱਗਾ ਹੁੰਦਾ ਨਾ। ਤੇ ਬੰਗੇ ਆਪਾਂ ਕੀ ਕਰਨ ਚੱਲੇ ਆ, ਵੀਡੀਓ ਵਿੱਚ ਬਣੇ ਰਹੋ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕਿਹੜੀ ਗੱਡੀ ਅਸੀਂ ਕੀ ਕਰਾਉਣ ਚੱਲੇ ਆ। ਤੁਹਾਨੂੰ ਦੱਸ ਹੀ ਦਿੰਦੇ ਆ ਕੀ ਕਰਨ ਚੱਲੇ ਆ। ਗੱਡੀ ਆਪਾਂ ਉੱਚੀ ਕਰਾਉਣ ਚੱਲੇ ਆ। ਬੰਗਿਆ ਦੇ ਇੱਕ ਬਹੁਤ ਮਸ਼ਹੂਰ ਆ Bains Banga Shocker, ਆਪਾਂ ਉਹਦੇ ਕੋਲ ਚੱਲੇ ਆ ਤੇ ਆਪਾਂ ਉਹ ਗੱਡੀ ਉੱਚੀ ਕਰਾਉਣੀ ਆ, ਟਾਇਰ ਚੌੜੇ ਪਵਾਏ ਸੀਗੇ ਤੇ ਤੁਹਾਨੂੰ ਦਿਖਾਉਂਦੇ ਆ ਕਿਤੇ ਗਾਂਹ ਜਾ ਕੇ ਗੱਡੀ ਰੋਕ ਕੇ ਕਿ ਆਪਾਂ ਗੱਡੀ ਦਾ ਤੁਹਾਨੂੰ ਇੱਕ ਦਿਖਾਵਾਂਗੇ ਕੀ ਕੀ ਇਹਦੇ ਵਿੱਚ ਮੋਡੀਫਿਕੇਸ਼ਨ ਕਰਵਾਈ ਆ, ਕਿਹੜੀ ਗੱਡੀ ਕਰਵਾਉਣ ਚੱਲੇ ਆ। ਠੀਕ ਹੈ ਜੀ, ਫਿਲਹਾਲ ਆਪਾਂ ਰਸਤੇ ਵਿੱਚ ਛੋਟਾ ਜਿਹਾ ਕੰਮ ਆ ਇੱਕ, ਉਹ ਕੰਮ ਨਿਬੇੜਦੇ ਹੋਏ ਤੇ ਫਿਰ ਆਪਾਂ ਚੱਲਾਂਗੇ ਬੰਗਿਆਂ ਨੂੰ। ਹਾਂਜੀ, ਤੇ ਨਾਲ ਆਪਣੇ ਆ ਗਏ ਜੀ ਰਮਨਪ੍ਰੀਤ ਸਿੰਘ, ਇਹ ਵੀ 3-4 ਦਿਨ ਪਹਿਲਾਂ ਬਾਜੀ ਬੂਜੀ ਪਾ ਕੇ ਆਏ ਆ ਕਿਤੇ। ਤੇ ਬਾਕੀ ਇੱਦਾਂ ਕਿ ਤੁਹਾਨੂੰ ਪਤਾ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਤੇ ਸੋ ਰਾਹ ਰਾਹ ਦੇ ਵਿੱਚ ਚਾਹ ਗਰਮ ਦੁੱਧ ਦਾ ਲੰਗਰ ਚੱਲਦਾ ਪਿਆ। ਜਿੱਦਾਂ ਦੇਖੋ, ਚੈੱਕ ਕਰੋ, ਪੀਣਾ। ਚਲੋ ਆਪਾਂ ਹੁਣ ਹਾਲੇ ਪ੍ਰਸ਼ਾਦ ਮਤਲਬ ਹਾਲੇ ਤਾਂ ਨਹੀਂ ਛਕਣਾ, ਗਾਂਹ ਜਾ ਕੇ ਛਕਾਂਗੇ। ਫਿਲਹਾਲ ਆਪਾਂ ਜਾਂਦੇ ਪਏ ਫਿਲੌਰ, ਫਿਲੌਰ ਤੋਂ ਇੱਕ ਛੋਟਾ ਜਿਹਾ ਕੰਮ ਨਿਬੇੜ ਕੇ ਤੇ ਫਿਰ ਆਪਾਂ ਜਾਵਾਂਗੇ ਬੰਗਿਆਂ ਨੂੰ। ਤੇ ਉਹ ਦੇਖੋ ਸਾਹਮਣੇ ਸਫਰੇ ਸ਼ਹਾਦਤ। ਲੈ ਵੀ ਮੂਹਰੇ ਆਟੋ ਦੇਖੋ ਜਾਂਦੀ ਇੱਕ, ਬੜੀ ਸਜਾਈ ਹੋਈ ਆ ਗੱਡੀ। ਜੁਗਨੀ ਕਹਿੰਦੇ ਗੈਰੀ ਸੰਧੂ ਦਾ ਬੰਦਾ ਫੈਨ ਆ ਤੇ ਗੱਡੀ ਨੂੰ ਆਟੋ ਨੂੰ ਸਕਾਰਪੀਓ ਬਣਾਈ ਫਿਰਦਾ ਆ, ਆਇਆ ਲੁਧਿਆਣੇ ਤੋਂ ਆ। ਲਓ ਜੀ, ਬੰਗਿਆ ਇੱਥੋਂ ਰਹਿ ਗਿਆ ਕੋਈ 5-6 ਕਿਲੋਮੀਟਰ ਤੇ ਮੇਰੇ ਸਾਹਮਣੇ ਜਾ ਰਿਹਾ ਟਰੱਕ, ਨਾ ਉਹਦਾ ਕੋਈ ਕਿਤੇ ਵੀ ਕੋਈ ਨੰਬਰ ਪਲੇਟ ਨਹੀਂ ਹੈ ਗੱਡੀ ਦੀ ਹੈਗੀ। ਤੇ ਹੁਣ ਜੇ ਪੁੱਛਣ ਵਾਲਾ ਹੋਵੇ, ਜੇ ਇਹੋ ਜਿਹਾ ਟਰੱਕ ਕੋਈ ਵਾਰਦਾਤ ਕਰ ਜਾਵੇ ਤੇ ਬੰਦਾ ਕਿੱਥੋਂ ਲੱਭੂਗਾ ਬਾਅਦ ਵਿੱਚ, ਹਨਾ। ਤੇ ਇਹ ਤੁਹਾਨੂੰ ਪਤਾ ਹੁਣ ਅੱਪਰੇ ਤੋਂ ਜਿਹੜਾ ਬੰਗਿਆ ਰੋਡ ਉੱਤੇ ਜਾ ਰਹੇ ਆ ਤੇ ਸੁਣਿਆ ਵੀ ਸੀਗਾ ਕਹਿੰਦੇ ਇੱਥੇ ਥੋੜ੍ਹੀ ਜਿਹੀ ਧੱਕੇਸ਼ਾਹੀ ਚੱਲਦੀ ਆ। ਬਾਕੀ ਹੁਣ ਸੱਚੀ ਗੱਲ ਹੈ ਝੂਠੀ ਗੱਲ ਇਹਦੇ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਟਰੱਕ ਮੂਹਰੇ ਟਿੱਪਰ ਜਾ ਰਿਹਾ ਬਿਨਾਂ ਨੰਬਰ ਪਲੇਟ ਤੋਂ, ਕੋਈ ਪ੍ਰਸ਼ਾਸਨ ਨਹੀਂ ਦੇਖਦਾ, ਕੋਈ ਸੁਣਵਾਈ ਨਹੀਂ। ਸਾਡੇ ਵਰਗਿਆਂ ਨੂੰ ਤਾਂ ਮਿੰਟ 'ਚ ਰੋਕ ਲੈਂਦੇ ਆ ਕਿ ਹਾਂ ਵੀ ਤੁਹਾਡੀ ਪਲੇਟ ਟੁੱਟੀ ਕਿਉਂ ਆ ਜਾਂ ਮੁੜੀ ਕਿਉਂ ਆ। ਮੈਂ ਥੋੜ੍ਹਾ ਨਜ਼ਦੀਕ ਲਿਆ ਕੇ ਦਿਖਾ ਤੁਹਾਨੂੰ, ਦੇਖੋ ਕੁਛ ਨਹੀਂ ਲੱਭਣਾ ਤੁਹਾਨੂੰ ਇੱਥੋਂ। ਇਹ ਆ ਲਓ, ਕਿਤੇ ਨੰਬਰ ਲੱਭ ਕੇ ਦਿਖਾ ਦਿਓ ਗੱਡੀ ਦਾ।
ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਬੰਗਿਆ ਤੇ ਆਪਾਂ ਆਏ ਸੀਗੇ ਬਾਇਆ ਅੱਪਰਾ, ਅੱਪਰੇ ਤੋਂ ਬਾਇਆ ਬਾਹਰੋਂ ਬਾਹਰ ਆਪਾਂ ਖਟਕੜ ਕਲਾਂ ਵੱਲ ਦੀ ਹੋ ਕੇ ਆਏ ਆ। ਤੇ ਜਿਹੜੀ ਇਹਦੀ ਦੁਕਾਨ ਦੀ ਲੋਕੇਸ਼ਨ ਹੈਗੀ ਹੈ, ਜਦੋਂ ਬੰਗੇ ਪਹੁੰਚ ਕੇ ਜਿਹੜਾ ਫਲਾਈਓਵਰ ਜਿਹੜਾ ਸ਼ਹਿਰ ਦੇ ਉੱਪਰ ਉੱਪਰ ਦੀ ਕੱਢ ਦਿੰਦਾ ਨਾ, ਉਹ ਕਹਿੰਦੇ ਉਹ ਫਲਾਈਓਵਰ ਨਹੀਂ ਜਾਣਾ, ਬਸ ਉਹ ਫਲਾਈਓਵਰ ਦੇ ਥੱਲੇ ਦੀ ਹੋ ਕੇ ਨਾ ਤੁਹਾਨੂੰ ਦੁਕਾਨ ਲੱਭਣੀ ਆ। ਮੈਂ ਵੀ ਪਹਿਲੀ ਵਾਰ ਚੱਲਿਆ, ਲੋਕੇਸ਼ਨ ਮੈਨੂੰ ਵੀ ਪਤਾ ਨਹੀਂ ਹੈਗੀ, ਤੇ ਜੇ ਬਾਹਲੀ ਗੱਲ ਤਾਂ ਪੁੱਛ ਕੇ ਚੱਲ ਜਾਂਗੇ। ਆਹ ਹੁਣ ਮੇਰੇ ਸਾਹਮਣੇ ਫਲਾਈਓਵਰ ਆ ਗਿਆ ਤੇ ਫਲਾਈਓਵਰ ਤੋਂ ਥੱਲੇ ਹੀ ਜਾਣਾ ਹੈ ਆਪਾਂ, ਤੇ ਜੇ ਫਲਾਈਓਵਰ ਚੜ੍ਹ ਗਏ ਫਿਰ ਬੰਗਿਆ ਦੇ ਪਰਲੇ ਪਾਸੇ ਉਤਰਾਂਗੇ ਤੇ ਫੇਰ ਵਾਪਸ ਆਉਣਾ ਪੈਣਾ। ਇੱਥੇ ਹੁਣ ਆਪ ਹੀ ਨਿਗਾਹ ਰੱਖਣੀ ਪੈਣੀ ਹੈ, ਇੱਥੇ ਗੱਡੀਆਂ ਗੁੱਡੀਆਂ ਵਾਹਵਾ ਖੜੀਆਂ ਹੋਣੀਆਂ ਕਿਤੇ। Bains Shocker. ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ Bains Shocker. ਆਹ ਆ ਜੀ ਪੁਆਇੰਟ, ਆ ਸਾਹਮਣੇ ਗੱਡੀਆਂ ਖੜੀਆਂ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਇੱਥੇ ਕੰਮ ਕਰਾਉਣਾ ਆਪਾਂ। ਇੱਧਰ ਦੇਖੋ ਕਿੰਨੀਆਂ ਗੱਡੀਆਂ ਖੜੀਆਂ ਬਾਈ ਕੋਲ। ਲਓ ਜੀ, ਆਪਾਂ ਪਹੁੰਚ ਗਏ ਹਾਂ Bains Shocker ਦੇ। ਆਹ ਆ ਜੀ ਇਹਦੀ ਦੁਕਾਨ ਤੇ ਆਹ ਆ ਦੇਖ ਲਓ ਜੀ ਗੱਡੀਆਂ ਦੀ ਲਾਈਨਾਂ। ਮੈਨੂੰ ਲੱਗਦਾ ਮੁੰਡੇ ਕੋਲ ਰੋਟੀ ਖਾਣ ਨੂੰ ਟਾਈਮ ਲੱਗਦਾ ਹੋਣਾ ਜੇ ਹਿਸਾਬ ਨਾਲ ਕੰਮ ਚੱਲਦਾ। ਤੇ ਆਹ ਖੜੀ ਆਪਣੀ ਗੱਡੀ, ਸਵਿਫਟ ਗੱਡੀ ਆਪਣੀ VXI। ਇਹ ਤਾਂ ਪਿਛਲੇ ਟਾਇਰ ਲੱਗਦੇ ਹੁੰਦੇ ਸੀ, ਤਾਂ ਕਰਕੇ ਗੱਡੀ ਚਕਾਉਣੀ ਆ। ਕੰਮ ਹੈ ਨਾ ਆਉਂਦਾ ਹੀ ਸ਼ੁਰੂ ਕਰ ਲਿਆ, ਇਹ ਨਹੀਂ ਹੈਗਾ ਕਿ ਘੰਟਾ ਵੇਟ ਕਰ ਲਓ ਜਾਂ 10 ਮਿੰਟ ਰੁਕ ਲਓ। ਲਓ ਜੀ, ਹਲੇ ਸਾਨੂੰ ਆਏ ਨੂੰ ਹਲੇ 5 ਕੁ ਮਿੰਟ ਹੀ ਹੋਏ ਸੀਗੇ, ਹਲੇ ਤਾਂ ਢੂਈਆਂ ਸਿੱਧਾ ਹੀ ਕਰਦੇ ਹੈਗੇ, ਆਉਂਦੇ ਨੇ ਗੱਡੀ ਖੋਲਤੀ ਆ ਤੇ ਸ਼ੌਕਰ ਚਲ ਗਿਆ ਅੰਦਰ ਉਹਨੂੰ ਸੈਟਿੰਗ ਕਰਨ। ਤੇ ਬਾਕੀ ਜਿਹੜਾ ਪਿਛਲਾ ਜਿਹੜਾ ਸ਼ੌਕਰ ਆ ਹੁਣ ਲੈ ਆਹ ਕਰਦਾ ਬਾਈ ਕੰਮ, ਕੋਈ ਉਹ ਸਪੇਸਰ ਜਿਹਾ ਪਾਉਂਦਾ ਆ, ਨਹੀਂ ਤਾਂ ਆਮ ਜਿਹੜੇ ਸਪੇਸਰ ਪਾਉਂਦੇ ਸਪਰਿੰਗ 'ਚ ਪਾਉਂਦੇ ਆ, ਇਹ ਪਾਉਂਦੇ ਉੱਪਰਲੇ ਪਾਸੇ ਜਿਹਨਾਂ ਸ਼ੌਕਰ ਟਾਈਟ ਨਹੀਂ ਹੁੰਦਾ।
ਜੋ ਮਰਜ਼ੀ ਕਰਦੇ ਹੋਵੇ ਹੁਣ।
ਤਾਂ ਮੂਹਰਲੇ ਸ਼ੌਕਰ ਤਾਂ ਚੱਕ ਦਿੱਤੇ ਆ, ਕਹਿੰਦੇ ਸੀ 2 ਇੰਚੀ ਉੱਚੀ ਹੋਣੀ, ਪਰ ਮੈਨੂੰ ਲੱਗਦਾ ਜ਼ਿਆਦਾ ਉੱਚੀ ਹੋਈ ਆ। ਚਲੋ ਖੈਰ, ਬਾਕੀ ਹੁਣ ਪਿਛਲੇ ਸ਼ੌਕਰ ਉੱਚੇ ਕਰਨ ਲੱਗੇ ਆ ਤੇ ਪਿਛਲੇ ਘੱਟੋ ਘੱਟ 3 ਇੰਚੀ ਸ਼ੌਕਰ ਉੱਚੇ ਹੋਣੇ ਆ। ਬਾਕੀ ਹੁਣ ਜਦੋਂ ਪੂਰੀ ਗੱਡੀ ਤਿਆਰ ਹੋ ਜੂਗੀ ਫੇਰ ਦੇਖਦੇ ਆ ਕੀ ਬਣਦਾ। ਕੰਮ ਤਾਂ ਕਹਿੰਦੇ ਬਹੁਤ ਇਹਨਾਂ ਦਾ ਸੁਣਿਆ ਸੋਹਣਾ ਆ, ਤੇ ਬਾਕੀ ਹੁਣ ਦੇਖਦੇ ਆ ਰਿਜ਼ਲਟ ਕੀ ਕੱਢਦੀ ਆ ਤੇ ਬਾਅਦ ਚ ਚਲਾ ਕੇ ਦੇਖਾਂਗੇ ਕੀ ਕਹਿੰਦੀ ਆ। ਬਾਕੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ, ਹਰਿਆਣੇ ਤੋਂ, ਦਿੱਲੀ ਤੋਂ। ਅਗਾਂਹ ਇੱਕ ਪੋਲੋ ਖੜੀ ਆ, ਇੱਕ ਪਿੱਛੇ ਉਹ ਸਿੱਧੀ ਟੈਕਸੀ ਦਿੱਲੀ ਤੋਂ ਆਈ ਆ, ਤੇ ਇੱਕ ਇੱਥੇ UK ਤੋਂ ਵੀ ਆਏ ਸੀ ਬੰਦੇ। ਤੇ ਬਾਕੀ ਹੁਣ ਜਦੋਂ ਫਾਈਨਲ ਦੱਸਦੇ ਆ, ਜੋ ਕੰਮ ਖਤਮ ਕਰਦੇ, ਫੇਰ ਦੇਖਦੇ ਆ ਕੀ ਕਹਿੰਦੇ ਆ। ਲਓ ਜੀ, ਆਹ ਪਾਉਂਦੇ ਆ ਜੁਗਾੜ ਜਿਹਾ ਵਿੱਚ ਇਹਦੇ, ਤੇ ਆਹ ਵਿੱਚੋਂ ਕੱਢ ਦਿੰਦੇ ਆ ਜਿਨ੍ਹਾਂ ਨੇ ਆਸੇ ਪਾਸਿਓਂ ਕੰਮ ਕਰਾਇਆ ਹੁੰਦਾ ਆ, ਇਹਨਾਂ ਦਾ ਕੰਮ ਹੈਗਾ ਆਹ।
ਆਹ ਭਾਜੀ ਆਹ ਓਨਰ ਆ ਮੁੰਡਾ, ਇਹ ਹੁਣ ਇੱਕ ਮੈਂ ਫਾਈਨਲ ਚੈੱਕ ਕਰ ਲਈ ਇੱਕ ਵਾਰੀ ਕੀ ਮੁੰਡਿਆਂ ਨੇ ਕੰਮ ਸਹੀ ਕੀਤਾ ਨਹੀਂ ਕੀਤਾ। ਭਾਜੀ ਕਹਿੰਦਾ ਕੋਈ ਟਾਰਗੇਟ ਬੇਸ ਹੁੰਦਾ ਤੁਹਾਡਾ ਹੁੰਦਾ ਕੰਮ ਕੋਈ?
ਹਾਂਜੀ ਹਾਂਜੀ।
ਟਾਰਗੇਟ ਹੁੰਦਾ ਕਿ ਇੰਨੀਆਂ ਗੱਡੀਆਂ ਕੱਢਣੀਆਂ ਅੱਜ?
ਹਾਂਜੀ ਹਾਂਜੀ ਭਾਜੀ, ਆਪਣਾ ਕੰਮ ਥੋੜਾ ਕਰਦੀ
ਮੈਂ ਕਿਹਾ ਇੱਥੇ ਦੇਖਿਆ ਲਾਇਆ ਸਾਹਿਬ ਗੋਟੀਆਂ ਪਿੱਛੇ ਬਹੁਤ ਲੜਾਈ ਤੁਹਾਡੇ ਬੰਦਿਆਂ ਦੀ,
ਹੈ ਭਾਜੀ, ਸਾਰਾ ਕੁਝ ਹੀ
ਚੱਕਰ ਕੀ ਇਹਨਾਂ ਨੂੰ ਗੋਟੀਆਂ ਵਾ ਜਾਂ ਆਪੋ ਆਪਣੀ ਲੈ ਕੇ ਬੰਨ੍ਹਦੇ ਉਹਨਾਂ ਲੱਕ ਨਾਲ।
ਕੋਂਬੋ ਚੱਲਦਾ ਬਾਈ ਸਾਡੇ। ਇੱਕ ਸਭ ਕੁਝ ਹੀ। ਗੱਡੀ ਜੇ ਜਲਦੀ ਕਰਨੀ 100 ਰੁਪਈਆ ਉਹਦੇ ਮਗਰ।
ਅੱਛਾ ਤਾਂ ਹੀ ਲੱਗਾ ਵਾ ਜਾਂ 10 ਮਿੰਟ ਨਹੀਂ ਹੋਏ ਇੱਥੇ ਆਏ ਨੂੰ ਸਾਨੂੰ ਹੱਲੇ।
ਇਹ ਖਿੱਚਦੇ ਆ।
ਬਸ ਇੱਦਾਂ ਹੀ ਆ ਭਾਜੀ। ਆਪਾਂ
ਤੇ ਆਹ ਬਾਈ ਓਨਰ ਆ, ਇਹਦਾ ਜਿਹੜਾ ਕੰਮ ਆ ਤੇ ਬਹੁਤ ਅਸੀਂ ਸੁਣਿਆ ਸੀ ਇਹਦੇ ਬਾਰੇ ਜਿਹੜਾ ਕੱਢ ਦਿੰਦੇ ਆ ਨਾ।
30-35 ਗੱਡੀਆਂ ਭਾਜੀ ਆਪਾਂ ਰੈਗੂਲਰ ਕਰ ਦਿੰਦੇ।
ਚੱਲ ਰਸ਼ ਮੈਂ ਦਿਖਾਇਆ ਭਰਾ, ਪਹਿਲਾਂ ਦਿਖਾਇਆ, ਬਹੁਤ ਦਿੱਲੀਓਂ ਦੁੱਲੀਓਂ ਹਰਿਆਣੇ ਯੂਕੇ ਤੋਂ ਗੱਡੀਆਂ ਆਉਂਦੀਆਂ ਪਈਆਂ ਨਾ।
ਮੇਰਾ ਅੱਜ ਦਿਖਾ ਦਿਓ ਭਾਜੀ। ਹਾਂ ਹਾਂ, ਹੋ ਗਿਆ, ਹੋ
ਤੇ
ਲੋ ਜੀ, ਰੈਡੀ ਆ,
ਆ ਲਓ।
ਬਾਕੀ ਗੱਡੀ ਆਪਣੀ ਰੈਡੀ ਹੋ ਗਈ ਆ, ਮੈਨੂੰ ਲੱਗਦਾ 10 ਜਾਂ 15 ਮਿੰਟ ਸਾਨੂੰ ਹੋਏ ਆ ਇੱਥੇ।
ਕੱਢ ਲਓ।
ਤੇ ਆ ਗੱਡੀ ਆ ਫੜੋ,
ਤੇ ਇੱਕ ਬਾਈ ਟੈਸਟ ਲੈਣੀ ਡਰਾਈਵ?
ਇਹ ਟਰਾਈ ਡਰਾਈਵ ਲੈਣੇ ਬਾਅਦ 'ਚ, ਕੋਈ ਗੱਲ ਨਹੀਂ ਵੀਰੇ।
ਠੀਕ ਆ ਠੀਕ ਆ। ਤੇ ਕਹਿੰਦਾ ਰੋਕ ਕੇ ਲਾਵਾਂਗੇ ਟੈਸਟ ਡਰਾਈਵ, ਤੇ ਬਾਕੀ ਹੁਣ ਚਲਾ ਕੇ ਆਪਾਂ ਦੇਖਾਂਗੇ, ਫੇਰ ਦੱਸਦੇ ਹਾਂ ਤੁਹਾਨੂੰ ਕੀ ਕਹਿੰਦਾ ਰਿਜ਼ਲਟ ਇਹ। ਹਾਂਜੀ ਹਾਂਜੀ।
ਜੇ ਉਹਨਾਂ ਨਾਲ ਸ਼ੇਅਰ ਕਰ ਦੋ ਤਾਂ ਹੋਰ ਹੁੰਦੇ ਆ।
ਤੇ ਬਿਲਕੁਲ। ਤੇ ਇੱਧਰ ਮੈਨੂੰ ਅੰਕਲ ਹੁਣੀ ਮਿਲੇ ਆਏ ਆ ਮੋਹਾਲੀ ਤੋਂ, ਇਹ ਇਹਨਾਂ ਦੀ ਹੋਂਡਾ ਸਿਟੀ ਕਾਰ ਲੈ ਕੇ ਆਏ ਹੋਏ ਆ, ਤੇ ਇਹ ਵੀ ਗੱਡੀ ਉੱਚੀ ਕਰਾਉਣ ਨੂੰ ਲੈ ਕੇ ਆਏ। ਤੇ ਅੰਕਲ ਉਹਨਾਂ ਨੇ ਫਿਰ ਮੇਰਾ ਚੈਨਲ ਵੀ ਸਬਸਕ੍ਰਾਈਬ ਕਰ ਲਿਆ ਤੇ ਥੋੜ੍ਹੀ ਜਿਹੀ ਹੱਲਾਸ਼ੇਰੀ ਵੀ ਦੇ ਦਿੱਤੀ ਹੈ ਮੈਨੂੰ। ਬਾਕੀ ਗੱਡੀ ਆਰਾਮ ਨਾਲ ਲਾਉਣ ਦੀ, ਤੇ ਗੱਡੀ ਲਾਉਣ ਦੀ ਗਾਂਹ ਅਸੀਂ ਤੇ ਉਹਦੀ ਲੈਣੀ ਟੈਸਟ ਡਰਾਈਵ, ਉਹ ਜਿਹੜਾ ਮੁੰਡਾ ਓਨਰ ਆ ਤੇ ਕਹਿੰਦਾ ਫੇਰ ਆਪਾਂ ਤੁਹਾਨੂੰ ਤੋਰਾਂਗੇ। ਲਓ ਜੀ ਆਪਾਂ ਹੁਣ ਲੱਗੇ ਆ ਟੈਸਟ ਡਰਾਈਵ ਲੈਣ, ਬਾਈ ਹੁਣੀ ਆਪ ਹੀ ਲੈ ਰਹੇ ਆ। ਤੇ ਇਹਦਾ ਅਸੂਲ ਆ ਕਹਿੰਦੇ ਕਿ ਗੱਡੀ ਜਦੋਂ ਰੈਡੀ ਕਰਦੇ ਤੇ ਇੱਕ ਵਾਰੀ ਟੈਸਟ ਡਰਾਈਵ ਜ਼ਰੂਰ ਲੈਂਦੇ ਆ।
ਉਹ ਪਤਾ ਲੱਗ ਜਾਂਦਾ ਕਈ ਵੇਲੇ ਨਟ ਕਈ ਵੇਲੇ ਲੂਜ਼ ਰਹਿੰਦਾ ਨਾ ਕੋਈ ਵੀ, ਫਿਰ ਪਤਾ ਲੱਗ ਜਾਂਦਾ ਭਾਜੀ ਮੌਕੇ।
ਗਾਣੇ ਬੰਦ ਕਰੀ ਪਹਿਲਾਂ ਮੇਰਾ ਵੀਰ, ਇਹ ਕਾਪੀ ਰੇਟ ਪੈ ਜਾਣਾ ਵੀਰ ਜੀ। ਇੱਕ ਮਿੰਟ ਇੱਥੋਂ ਲਓ ਜੀ, ਹੁਣ ਦੱਸੋ ਬਾਈ ਕੀ ਕਹਿੰਦੇ ਸੀ ਤੁਸੀਂ?
ਜਿੱਦਾਂ ਮੰਨ ਲਓ ਇਹ ਟਰਾਈ ਤਾਂ ਲਾਈ ਦੀ, ਕਈ ਵੇਲੇ ਨਾ ਨਟ ਲੂਜ਼ ਰਹਿ ਜਾਂਦਾ ਤਾਂ ਪਤਾ ਲੱਗ ਜਾਂਦਾ ਮੌਕੇ ਤੇ ਬਈ ਹੁਣ ਤਾਂ ਆਪਣੇ ਕੋਲ ਗੱਡੀ ਆਈ ਹੋ ਨਾ, ਤਾਂ ਕਰਕੇ ਭਾਈ ਚੱਕਰ।
ਬਿਲਕੁਲ ਬਿਲਕੁਲ, ਮੁੜ ਕੇ ਫਿਰ ਦੂਰੋਂ ਨੇੜੇ ਆਉਣਾ ਔਖਾ ਹੋ ਜਾਂਦਾ ਕਈ ਵਾਰੀ ਨਾ ਫਿਰ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਈ, ਇੱਕ ਮਿੰਟ ਦਾ ਕੋਈ ਫਰਕ ਨਹੀਂ ਪੈਂਦਾ ਹਨਾ ਭਾਈ।
ਬਿਲਕੁਲ ਬਿਲਕੁਲ ਭਾਜੀ। ਅੱਛਾ ਅਸਲ ਮੈਂ ਭਾਈ ਟਾਈਮ ਕੱਢ ਕੇ ਆਇਆ ਸੀ ਕਿ ਮੈਨੂੰ ਘੰਟੇ 2 ਘੰਟੇ ਲੱਗਣਗੇ, ਪਰ ਇੱਥੇ ਆ ਕੇ ਵਾਕਈ ਮੈਂ ਹੈਰਾਨ ਹੋ ਗਿਆ।
ਨਹੀਂ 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 ਭਾਜੀ, ਭਾਜੀ ਸਾਡਾ ਟੀਮ ਵਰਕ ਵਧੀਆ, ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਹਨਾ ਭਾਜੀ।
5 ਮਿੰਟ ਸਾਨੂੰ ਆਏ ਨੂੰ ਹੋਏ ਸੀਗੇ, ਤੁਸੀਂ ਗੱਡੀ ਦੇ ਮੋਹਲੇ ਸ਼ੌਕਰ ਕੱਸ ਦਿੱਤੇ ਸੀਗੇ ਖੋਲ ਕੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਸਾਡਾ ਟੀਮ ਵਰਕ ਵਧੀਆ ਬਣਿਆ ਬੜੀ ਮੁੰਡਿਆਂ ਦਾ ਕੰਮ ਕਰ।
ਬਿਲਕੁਲ। ਅੱਛਾ ਤੁਸੀਂ ਟੈਸਟ ਡਰਾਈਵ ਵੀ ਭਾਜੀ ਇਹ ਨਹੀਂ ਹੈਗਾ ਕਿ ਰੋਡ ਤੇ ਲੈ ਲੈਣੀ ਗੱਡੀ, ਆਹ ਇਹਨਾਂ ਨੇ ਪਤਾ ਸਪੈਸ਼ਲ ਟ੍ਰੇਨ ਬਣਾਈ ਹੋਈ ਆ ਆਪਣੇ ਲਈ,
ਨਹੀਂ ਨਹੀਂ ਭਾਜੀ, ਆਪਾਂ ਭਾਜੀ ਇਹ ਘਰ ਵਾਲੇ ਸਪੈਸ਼ਲ ਮੇਰੇ ਨਾਲ ਲੜ ਪਏ ਕਿ ਤੂੰ 10 ਮਿੰਟ ਬਾਅਦ ਇੱਧਰ ਗੇੜੀ ਲਾਣਾ ਹੈ।
ਕੀੜੀ ਲਾਉਣ ਆਉਂਦਾ। ਇਹ ਸਪੈਸ਼ਲ ਰੋਡ ਬਣਾਇਆ ਗੱਡੀ ਨੂੰ ਪੂਰੀ ਤਸੱਲੀ ਨਾਲ ਇਹ ਟੈਸਟ ਡਰਾਈਵ ਲੈ ਕੇ ਫੇਰ ਹੀ ਤੋਰਦਾ ਮੇਰਾ ਵੀਰ।
ਹਾਂਜੀ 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 ਹਾਂਜੀ।
ਇਹ ਵਧੀਆ ਕੰਮ ਯਾਰ ਤੇਰਾ ਇੰਸਟਾਗ੍ਰਾਮ ਤੇ ਭਰਾ, ਮੈਂ ਬਹੁਤ ਤੇਰੀ ਸਟੋਰੀ ਜਾਂ ਦੇਖਦਾ ਹੁੰਦਾ ਸੀ ਮੈਂ।
ਨਹੀਂ ਨਹੀਂ ਭਾਜੀ, ਨਹੀਂ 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 ਭਾਜੀ, ਮੈਂ ਕਦੇ ਸੋਚਿਆ ਨਹੀਂ ਕਿ ਮਤਲਬ ਕਿ ਇੰਨਾ ਕੰਮ ਚੱਲੂਗਾ, ਵਾਹਿਗੁਰੂ ਨੇ ਇੰਨੀ ਕਿਰਪਾ ਕਰਤੀ ਭਾਜੀ।
ਬਿਲਕੁਲ, ਚਲੋ ਕਿਰਪਾ ਚਾਹੀ, ਕੰਮ ਵਧੀਆ ਕਰਦੇ, ਤੇਰਾ ਭਾਈ ਸੁਭਾਅ ਵੀ ਵਧੀਆ ਲੱਗਾ ਮੈਨੂੰ, ਬਹੁਤ ਵਧੀਆ ਨਾ।
ਹਾਂਜੀ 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 ਭਾਜੀ, ਮੈਂ 2014 ਦਾ ਮਿਹਨਤ ਕਰਦਾ ਭਾਜੀ ਇਹ ਮਤਲਬ ਇਹ
ਇਹ ਨਹੀਂ ਹੈਗਾ ਕਿ ਨਾ, ਬਿਲਕੁਲ ਬਿਲਕੁਲ, ਇਹ ਨਹੀਂ ਹੈਗਾ ਕਿ ਬਾਈ ਦਾ ਕਿ ਹੁਣੀ ਇਹ ਕੰਮ ਸ਼ੁਰੂ ਕੀਤਾ ਤੇ ਲੱਤ ਤੁੱਕਾ ਲੱਗ ਗਿਆ, ਮਤਲਬ 10 ਸਾਲ ਹੋ ਗਿਆ ਬਾਈ ਨੂੰ ਇਹ।
ਨਹੀਂ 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 ਭਾਜੀ, ਮੈਨੂੰ ਪਤਾ ਭਾਜੀ ਕਿੰਨਾ ਵਿਹਲਾ ਬੈਠਾ ਭਾਜੀ ਮੈਂ, ਕਿਸੇ ਦੀ ਵੇਟ ਕਰਨੀ ਕਿੰਨੀ ਔਖੀ ਹੁੰਦੀ ਭਾਜੀ, ਆਪਾਂ ਗਾਹਕ ਦੀ ਵੇਟ ਕਰਦੇ ਹੁੰਦੇ ਸੀ ਤਾਂ ਮਤਲਬ ਚਲੋ।
ਬਿਲਕੁਲ ਬਿਲਕੁਲ, ਪਰ ਮੈਂ ਕਹਿੰਦਾ ਕੀ ਕਹਿੰਦੇ ਹੁੰਦੇ ਆ, ਸਬਰ ਦਾ ਫਲ ਮਿੱਠਾ ਹਨਾ।
ਹਾਂਜੀ ਹਾਂਜੀ। ਨਹੀਂ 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 ਭਾਜੀ, ਆਪਾਂ ਮੈਂ ਇੰਗਲੈਂਡ ਛੱਡ ਕੇ ਆ ਗਿਆ ਭਾਜੀ।
ਅੱਛਾ
ਹਾਂਜੀ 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 ਭਾਜੀ, ਆਪਾਂ ਬਟ ਆਪਾਂ ਨੂੰ ਇਹ ਕੰਮ ਵਧੀਆ ਲੱਗਦਾ ਇੱਥੇ ਰਹਿ ਕੇ ਭਾਜੀ।
ਨਹੀਂ ਬਾਈ, ਬਹੁਤ ਤੇਰਾ ਵਧੀਆ ਯਾਰ, ਤੇਰਾ ਲੱਗਾ ਕੰਮ ਆਪਾਂ ਨੂੰ।
ਹਾਂਜੀ।
ਬਾਕੀ ਤੇਰਾ ਗੋਟੀਆਂ ਵਾਲਾ ਕੰਮ ਜ਼ਰੂਰ ਸੈੱਟ ਕਰ ਲਈ ਮੇਰਾ ਵੀਰ, ਹਰੇਕ ਬੰਦੇ ਨੂੰ ਗੋਟੀ ਇਸ਼ੂ ਕਰਦੇ।
ਨਹੀਂ ਨਹੀਂ, ਹੋ ਜਾਣਾ ਹੋ ਜਾਣਾ ਹੋ ਜਾਣਾ ਹੋ ਜਾਣਾ। ਨਹੀਂ ਨਹੀਂ, ਕੋਈ
ਚਲੋ ਇਹ ਮਜ਼ਾਕ ਕਰਦੇ ਭਰਾ, ਇੱਥੇ ਨਾਲ ਲੱਗੇ ਸੀਗੇ।
ਗੱਲ
ਤੇ ਬਾਕੀ ਹੁਣ ਬਾਈ ਗੱਡੀ ਸਹੀ ਚੱਲਦੀ ਪਈ ਆ?
ਨਹੀਂ, ਬਹੁਤ ਵਧੀਆ, ਕੰਫਰਟ ਵਧੀਆ ਭਾਜੀ।
ਚਲੋ ਗੱਡੀ ਓਕੇ ਆ ਤੇ ਬਹੁਤ ਚਿਰਾਂ ਤੋਂ ਸੀਗੀ ਤਾਂ ਕਿ।
ਹਾਂਜੀ ਹਾਂਜੀ। ਭਾਵੇਂ ਹੁਣ ਤੁਸੀਂ 18 ਇੰਚੀ ਪਵਾ ਦਿਓ ਤਾਂ ਵੀ ਫਿਟਿੰਗ ਆਪਾਂ ਉਸ ਹਿਸਾਬ ਨਾਲ ਕਰਦੇ, ਠੀਕ ਆ ਵੀਰੇ?
ਓਕੇ ਓਕੇ,
ਇਨ ਫਿਊਚਰ ਕਿਤੇ ਤੁਹਾਨੂੰ ਪ੍ਰੋਬਲਮ ਹੋਈ ਨਾ ਜਾਂ ਕਿਤੇ ਸਾਡਾ ਮੂਡ ਬਣਿਆ 18 ਇੰਚੀ ਪਵਾਉਣ ਦਾ।
ਠੀਕ ਆ, ਠੀਕ ਆ ਬਾਈ ਜੀ।
ਓਕੇ।
ਚਲੋ ਬਾਈ ਕਹਿੰਦਾ ਮੈਂ ਭਾਵੇਂ 18 ਪਵਾ ਲਓ ਤੁਸੀਂ, ਕੋਈ ਟੈਨਸ਼ਨ ਨਹੀਂ ਹੈਗੀ ਕੋਈ।
ਹਾਂਜੀ ਹਾਂਜੀ। ਤੇ ਆਪਣਾ ਮੇਨ ਕੰਮ ਭਾਜੀ ਕਾਰ ਲਿਫਟਿੰਗ ਦਾ ਹੀ ਆ।
ਤੇ
ਮੇਰੇ ਤੋਂ ਜ਼ਿਆਦਾ ਨਵੀਆਂ ਗੱਡੀਆਂ ਭਾਜੀ ਲੈ ਕੇ ਲੋਕੀ ਬਾਅਦ ਚੋਂ ਮੈਕ ਪਵਾਉਂਦੇ, ਪਹਿਲਾਂ ਮਤਲਬ ਮੇਰੇ ਤੋਂ ਲਿਫਟ ਕਰਾਉਣ ਆਉਂਦੇ ਭਾਜੀ ਸਾਰੇ।
ਪਹਿਲਾਂ ਲਿਫਟ ਕਰਵਾ ਕੇ ਤੇ ਫਿਰ ਆਪਸ਼ਨ ਦੇ ਦਿੰਦੇ ਆ ਕਿ ਹਾਂ ਵੀ ਭਾਵੇਂ 17 ਪਵਾ ਲਓ ਚਾਹੇ 18 ਪਵਾ ਲਓ ਨਾ, ਜਿੱਦਾਂ ਗੱਡੀ ਦੇ ਹਿਸਾਬ ਨਾਲ, ਚਾਹੇ 2-2 ਇੰਚੀ ਤਾਂ ਚੁਕਾ ਲਓ ਨਾ ਗੱਡੀ।
ਹਾਂਜੀ ਹਾਂਜੀ ਹਾਂਜੀ। ਹਾਂ, ਮਤਲਬ ਹਾਂ ਹਾਂ। ਹਾਂਜੀ ਹਾਂਜੀ।
ਚਲੋ ਵਧੀਆ ਬਾਈ,
30 ਪਲੱਸ ਆਪਾਂ ਗੱਡੀਆਂ ਰੋਜ਼ ਕਰ ਦਿੱਤੀਆਂ ਭਾਜੀ, ਦਿਨ ਛੋਟੀਆਂ ਤਾਂ ਕਰਕੇ।
30 ਪਲੱਸ ਗੱਡੀਆਂ ਲੈ ਮਿਹਨਤ ਆ ਬਾਈ ਤੁਹਾਡੀ, ਮਿਹਨਤ ਬੋਲਦੀ ਬਾਈ।
ਹਾਂਜੀ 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 ਹਾਂਜੀ, ਇਹ ਤਾਂ ਹੈ ਭਾਜੀ।
ਵਧੀਆ ਬਾਈ, ਇਹਦੇ ਤੁਹਾਨੂੰ ਤਰੱਕੀ ਦੇਵੇ ਪਰਮਾਤਮਾ ਹੋਰ।
ਹਾਂਜੀ ਹਾਂਜੀ।
ਤੇ ਲਓ ਜੀ, ਹੁਣ ਗੱਡੀ ਬਾਈ ਨੇ ਓਕੇ ਕਰ ਦਿੱਤੀ ਆ ਤੇ ਇਸ ਤੋਂ ਬਾਅਦ ਹੁਣ ਗੱਡੀ ਜਦੋਂ ਆਪਾਂ ਚਲਾਵਾਂਗੇ ਫੇਰ ਵੀ ਤੁਹਾਨੂੰ ਦੱਸ ਦਾਂਗੇ।
ਭਾਜੀ ਉਹ ਜੰਪ ਟਪਾ ਕੇ ਦੇਖਾਂਗੇ, ਠੀਕ ਆ? ਆਪਾਂ ਪੂਰਾ ਇਹਦਾ
ਓਕੇ, ਲਓ ਜੀ, ਕਹਿੰਦਾ ਗੱਡੀ ਸਪੀਡ ਬ੍ਰੇਕਰ ਵੱਡਾ ਆ।
ਵੱਡਾ ਬ੍ਰੇਕਰ ਆ ਭਾਜੀ।
ਓਕੇ, ਲਾ ਵੀ ਫੜ ਕੇ ਬਹਿ ਜੀ ਰਮਨ, ਫੜ ਕੇ ਬਹਿ ਜਾ ਪਿੱਛੇ ਬਈ।
ਠੀਕ ਹੈ,
ਤੇ ਇਹ ਲੱਗਾ ਟੱਪਣ, ਇਹ ਲੈ ਵੀ ਬਹੁਤ ਵਧੀਆ ਬਾਈ, ਬਹੁਤ ਸਮੂਥਲੀ ਗੱਡੀ ਨਿਕਲ ਗਈ ਆ।
ਓਕੇ ਭਾਜੀ, ਦੇਖ ਲਓ ਭਾਜੀ। ਠੀਕ ਹੈ ਜੀ, ਠੀਕ ਆ ਵੀਰੇ, ਧੰਨਵਾਦ ਹੈ।
ਬਹੁਤ ਵਧੀਆ ਭਾਈ ਲੱਗਾ ਤੈਨੂੰ। ਚਲੋ ਹਾਂਜੀ, ਲਓ ਜੀ, ਆਪਾਂ ਪੇਮੈਂਟ ਵੀ ਦੇ ਦਿੱਤੀ ਬਾਈ ਨੂੰ, ਆਪਣਾ ਸਾਰਾ ਕੰਮ ਕੰਪਲੀਟ ਹੋ ਗਿਆ ਤੇ ਪੈਸੇ ਤੁਹਾਨੂੰ ਦੱਸ ਦਿੰਦੇ ਆਪਣੇ ਲੱਗੇ ਆ ਜੀ 2800 ਰੁਪਏ ਲੱਗਾ ਗੱਡੀ ਦਾ। ਚਾਰੇ ਆਪਾਂ ਜਿਹੜੇ ਸ਼ੌਕਰ ਚਕਵਾਏ ਆ ਤੇ ਗੱਡੀ ਉਹਨੇ ਐਦਾਂ ਐਦਾਂ ਜਗ੍ਹਾ ਤੇ ਉਹਨੇ ਕੀਤੀ ਆ, ਮਤਲਬ ਟੈਸਟ ਡਰਾਈਵ ਲਈ ਆ ਪੂਰੇ ਆਫ ਰੋਡ ਤੋਂ ਤੇ ਇੱਕ ਸਪੀਡ ਬ੍ਰੇਕਰ ਸੀਗਾ ਪੂਰਾ, ਉਹ ਤੇ ਜੰਪ ਮਤਲਬ ਪਵਾ ਕੇ ਦੇਖਿਆ ਗੱਡੀ ਨੂੰ ਕਿ ਗੱਡੀ ਇਹ ਨਹੀਂ ਹੈਗੀ, ਗੱਡੀ ਪਿੱਛੋਂ ਜਿੱਦਾਂ ਕਈ ਟੱਪਣ ਲੱਗ ਪੈਂਦੀ ਨਾ, ਹੁਜਕਾ ਜਿਹਾ ਮਾਰਦੀ, ਉਹ ਨਹੀਂ ਹੈਗੀ। ਤੇ ਬਾਕੀ ਹੁਣ ਆਪਾਂ ਚੱਲੇ ਆ ਇੱਥੋਂ ਸਿੱਧਾ ਖਟਕੜ ਕਲਾਂ, ਸ਼ਹੀਦ ਭਗਤ ਸਿੰਘ ਦਾ ਪਿੰਡ ਆ। ਆਪਾਂ ਉੱਥੇ ਪਹਿਲਾਂ ਲੰਘੇ ਵੀ ਉੱਥੋਂ ਸੀਗੇ ਤੇ ਆਪਾਂ ਹੁਣ ਇਹ ਸੋਚਿਆ ਸੀ ਕਿ ਜਾਂਦੇ ਹੋਏ ਆਪਾਂ ਉੱਥੇ ਹੋ ਕੇ ਜਾਈਏ, ਦੇਖ ਕੇ ਜਾਈਏ ਕੀ ਮਾਹੌਲ ਚਾਲ ਹੈ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਵਾਪਸੀ ਫਗਵਾੜੇ ਨੂੰ ਤੇ ਜਾਂ ਜਲੰਧਰ ਨੂੰ। ਅੱਛਾ, ਇੱਕ ਚੀਜ਼ ਹੋਰ, ਗੱਡੀ ਕਾਫੀ ਜ਼ਿਆਦਾ ਉੱਚੀ ਹੋ ਗਈ ਸੀਗੀ। ਜਦੋਂ ਮੈਂ ਪਹਿਲਾਂ ਇਸ ਗੱਡੀ 'ਚ ਉਤਰਦਾ ਚੜ੍ਹਦਾ ਸੀਗਾ ਉਦੋਂ ਪਤਾ ਲੱਗਦਾ ਸੀਗਾ ਥੋੜ੍ਹਾ ਜਿਹਾ ਇੱਦਾਂ ਖੂਹ ਵਿੱਚ ਡਿੱਗਦੇ ਹੁੰਦੇ ਸੀ, ਇੱਦਾਂ ਲੱਗਦਾ ਸੀ, ਬਟ ਹੁਣ ਐਂ ਲੱਗਦਾ ਜਿੱਦਾਂ ਕਿ ਗੱਡੀ ਬਰਾਬਰ ਆਪਾਂ ਕੁਰਸੀ 'ਤੇ ਬਹਿ ਰਹੇ ਹਾਂ ਤੇ ਉਤਰਨਾ ਚੜ੍ਹਨਾ ਬੜਾ ਸੌਖਾ ਹੋ ਗਿਆ ਥੋੜ੍ਹਾ ਜਿਹਾ ਹੁਣ ਅੱਗੇ ਨਾਲੋਂ। ਬਾਕੀ ਹੁਣ ਇੱਥੋਂ ਕੁ ਮੁੜਨਾ, ਕਿੱਥੋਂ ਮੁੜਨਾ ਇਹ ਤਾਂ ਪਤਾ ਨਹੀਂ ਮੈਨੂੰ ਹੁਣ, I think ਇੱਥੋਂ ਹੀ ਆ। ਇਹ ਆ ਭਾਜੀ ਹੁਣ ਆਪਾਂ ਸ਼ਹੀਦ ਭਗਤ ਸਿੰਘ ਮਾਰਗ, ਇੱਧਰ ਆਉਂਦੇ ਆ ਟੈਂਪੂ ਜੀ, ਇਹ ਵੀ ਬੜੇ ਚਿਰਾਂ ਬਾਅਦ ਦੇਖੇ। ਬਾਕੀ ਇੱਧਰ ਮੇਰੇ ਖੱਬੇ ਹੱਥ ਆ ਜਿਹੜਾ ਅਜਾਇਬ ਘਰ ਬਣਿਆ, ਉਹ ਜਿੱਥੇ ਝੰਡਾ ਨਜ਼ਰ ਆਉਂਦਾ ਆ। ਕੈਮਰੇ ਵਿੱਚ ਭਾਵੇਂ ਨਹੀਂ ਨਜ਼ਰ ਆਊਗਾ, ਪਰ ਸਾਨੂੰ ਨਜ਼ਰ ਆਉਂਦਾ। ਤੇ ਅਜਾਇਬ ਘਰ ਬਣਿਆ ਤੇ ਅਜਾਇਬ ਘਰ ਜਿਹੜਾ ਅਸਲ ਘਰ ਹੈਗਾ ਜਿਹੜਾ ਪਿੰਡ ਦੇ ਵਿੱਚ, ਉੱਥੇ ਵੀ ਜਾ ਕੇ ਆਉਂਦੇ ਆ। ਹਾਂਜੀ, ਲਓ ਜੀ, ਤੇ ਗੱਡੀ ਦਾ ਕੰਮ ਹੋ ਗਿਆ ਡਨ, ਟੈਸਟ ਡਰਾਈਵ ਵੀ ਲੈ ਲਈ ਆ, ਆਪਾਂ ਵੀ ਚਲਾ ਕੇ ਦੇਖ ਲਿਆ ਤੇ ਗੱਡੀ ਹੈਗੀ ਬਿਲਕੁਲ ਓਕੇ ਰਿਪੋਰਟ। ਤੇ ਹੁਣ ਆਪਾਂ ਆਏ ਚੱਲੇ ਆ ਜਲੰਧਰ, ਤੇ ਜਲੰਧਰ ਦੋ ਤਿੰਨ ਕੰਮ ਆ, ਉਹ ਨਿਬੇੜ ਕੇ ਹੁਣ ਘਰ ਚੱਲ ਜਾਂਗੇ। ਬਾਕੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਵਧੀਆ ਲੱਗੀ ਤੁਹਾਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਤੁਹਾਨੂੰ ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ।